ਇਲਾਕੇ ਦੀ ਸੰਗਤ ਜਿਹੜੀ ਹੈ, ਉਹ ਸੈਟੀਸਫਾਈ ਹੈ ਤੁਹਾਡੇ ਨਾਲ?
ਦੇਖੋ ਜੀ, 100% ਤੇ ਤੁਸੀਂ ਕਿਸੇ ਨੂੰ ਸੈਟੀਸਫਾਈ ਨਹੀਂ ਕਰ ਸਕਦੇ। ਅੱਛਾ। ਮਗਰ ਕੁਝ ਲੋਕ, ਕਾਫੀ ਲੋਕ ਜਿਹੜੇ ਆ, ਉਹ ਸੈਟੀਸਫਾਈ ਹਨ ਕਿ ਸਾਡੇ ਕੰਮ ਹੋਏ।
ਅਸੀਂ ਜਿਹੜੇ ਜਾਂਦੇ ਹਾਂ 44 ਨੰਬਰ ਵਾਰਡ ਵਿੱਚ, ਲੋਕਾਂ ਨੂੰ ਪੁੱਛਦੇ ਹਾਂ ਤੇ ਕਾਫੀ ਲੋਕਾਂ ਦਾ ਇੱਕ ਪੋਜ਼ਿਟਿਵ ਮੈਸੇਜ ਹੈ ਕਿ ਸਰਦਾਰ ਇੰਦਰ ਸਿੰਘ ਨੇ ਕਾਫੀ ਜੋ ਅੱਛੇ ਕੰਮ ਕਰਾਏ ਨੇ। ਤੇ ਅੱਗੇ ਦੀ ਜਿਹੜੀ ਤੁਸੀਂ ਰਾਜਨੀਤੀ ਪਾਰੀ ਹੈ, ਉਹ ਫਿਰ ਕਾਰਪੋਰੇਟਰ ਇਲੈਕਸ਼ਨ ਲੜਨੇ ਹਨ?
ਬਾਕੀ ਦੇਖੋ ਜੀ, ਅਗਰ ਮਹਾਰਾਜ ਦੀ ਕੋਈ ਕਿਰਪਾ ਹੋਈ ਤੇ ਅਸੀਂ ਵੀ ਹੁਣ ਅੱਜ ਦੀ ਡੇਟ ਵਿੱਚ ਕੋਈ ਕੰਮ ਕਾਜ ਨਹੀਂ ਕਰ ਰਹੇ, ਘਰ ਹੀ ਬੈਠੇ ਆ। ਲੋਕਾਂ ਦੀ ਜੋ ਵੀ ਹਾਲੀ ਵੀ ਜੋ ਸਾਡੇ ਕੋਲੋਂ ਹੋ ਸਕਦਾ, ਉਹ ਕਰਦੇ ਆ। ਬਾਕੀ ਅਗਰ ਪ੍ਰਮਾਤਮਾ ਦੀ ਕਿਰਪਾ ਹੋਈ ਤੇ ਲੜ ਲਾਂਗੇ।
ਫਿਰ ਇੱਕ ਸਵਾਲ ਹੈ ਸਰਦਾਰ ਇੰਦਰ ਸਿੰਘ ਜੀ ਕਿ ਰੈਜ਼ੋਲੂਸ਼ਨ ਤੁਸੀਂ ਪਾਸ ਕਰਵਾਇਆ ਦਾ, ਤੁਸੀਂ ਇਲੈਕਟਿਡ ਨੁਮਾਇੰਦੇ ਸੋ, ਤੇ ਤੁਹਾਡੇ ਦੇਖਦਿਆਂ ਦੇਖਦਿਆਂ ਐਸਾ ਕਿਆ ਭਾਣਾ ਵਰਤਿਆ ਜਾਂ ਕੋਈ ਮਜਬੂਰੀ ਰਹੀ ਤੁਹਾਡੀ ਵੀ, ਜਾਂ ਤੁਹਾਡੀ ਕੋਈ, ਕਹਿ ਸਕਦੇ ਹਾਂ ਕੋਈ ਹੋਰ ਕੋਈ ਕਾਰਨ ਰਹੇ ਕਿ ਤੁਹਾਡੀ ਅੱਖੀਂ ਦੇਖਿਆ ਇਹ ਪ੍ਰੋਜੈਕਟ ਜਿਹੜਾ ਹੈ ਇਤਨਾ ਵਧੀਆ ਕੌਮ ਦਾ, ਵੈਸੇ ਸਿੱਖ ਕੌਮ ਬੁੱਤ ਪ੍ਰਸਤੀ 'ਚ ਵਿਸ਼ਵਾਸ ਨਹੀਂ ਕਰਦੀ, ਮਗਰ ਇੱਕ ਸਿੱਖ ਸੰਗਤ ਦੀ ਭਾਵਨਾ ਸੀ, ਕਾਫੀ ਪੁਰਾਣੀ ਲੰਬੀ ਭਾਵਨਾ ਸੀ ਕਿ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਸਟੈਚੂ ਹੈ, ਉਹ ਕੁੰਜਵਾਨੀ ਚੌਕ ਦਾ ਨਾਮ ਬਦਲ ਕੇ ਬਾਬਾ ਬੰਦਾ ਸਿੰਘ ਬਹਾਦਰ ਨਾਂ ਰੱਖਿਆ ਜਾਏ। ਤੇ ਦੇਖਦੇ ਹੀ ਦੇਖਦੇ ਇਹ ਪੂਰਾ ਹੀ ਇੱਕ ਹਾਈਜੈਕ ਟਾਈਪ ਦਾ ਹੋ ਗਿਆ ਅਤੇ ਉਹਨੂੰ ਬਿਨਾਂ ਸੰਗਤ ਦੀ ਕੰਸਰਨ ਤੇ। Aas Digital ਦੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਵਾਰ ਫਿਰ ਇੱਕ ਖਾਸ ਸ਼ਖਸੀਅਤ, ਇੱਕ ਖਾਸ ਮਹਿਮਾਨ ਨਾਲ ਆਪ ਜੀ ਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਅੱਜ ਜੋ ਸਾਡੇ ਪਾਸ ਮਹਿਮਾਨ ਪੁੱਜੇ ਹਨ, ਸਰਦਾਰ ਇੰਦਰ ਸਿੰਘ ਜੀ, ਐਕਸ ਕਾਰਪੋਰੇਟਰ, ਵਾਰਡ ਨੰਬਰ 44, ਹਲਕਾ ਗੁਰੂ ਨਾਨਕ ਨਗਰ, ਜੰਮੂ ਤੋਂ। ਉਹ ਇੱਕ ਬਿਜ਼ਨਸਮੈਨ ਵੀ ਹਨ, ਸਮਾਜ ਸੇਵੀ ਵੀ ਹਨ ਅਤੇ ਗੁਰਦੁਆਰਾ ਸੰਤਪੁਰਾ ਡੰਨਾ ਗੁਰੂ ਨਾਨਕ ਨਗਰ ਦੇ ਮੁੱਖ ਸੇਵਾਦਾਰ ਵੀ ਹਨ। ਆਓ, ਸਭ ਤੋਂ ਪਹਿਲੇ ਇਹਨਾਂ ਨੂੰ ਆਪਣੇ ਚੈਨਲ ਵੱਲ ਜੀ ਆਇਆਂ ਨੂੰ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਇੰਦਰ ਸਿੰਘ ਜੀ, ਸਿਹਤ ਠੀਕ ਹੈ ਤੁਹਾਡੀ?
ਬਿਲਕੁਲ ਠੀਕ ਠਾਕ।
ਗੱਲਬਾਤ ਸ਼ੁਰੂ ਕਰਨ ਤੋਂ ਪਹਿਲੇ ਥੋੜ੍ਹਾ ਜਿਹਾ ਆਪ ਜੀ ਬਾਰੇ ਆਪ ਜੀ ਜਾਣਕਾਰੀ ਲੈ ਲਈਏ ਕਿ ਆਪ ਜੀ ਦਾ ਪਿਛੋਕੜ, ਪਿੰਡ ਕਿਹੜਾ ਸੀ ਅਤੇ ਗੁਰੂ ਨਾਨਕ ਨਗਰ ਆਪ ਜੀ ਨੂੰ ਕਦੋਂ ਆਣਾ ਹੋਇਆ?
ਅਸੀਂ ਪਿੱਛੇ ਜੀ ਆਰਐਸਪੁਰਾ ਸਿੰਬਲ ਕੈਂਪ ਦੇ ਸਾਂ। ਅੱਛਾ। ਤੋ 92 ਚ ਮੈਂ ਨਾਨਕ ਨਗਰ ਆਇਆ ਸੀ। ਅੱਛਾ।
92 ਤੋਂ ਲੈ ਕੇ ਤੇ ਅੱਜ ਤੱਕ ਇੱਥੇ ਹੀ ਹਾਂ, ਆਨੰਦ ਨਗਰ 'ਚ ਹੀ ਹਾਂ। ਬਸ ਇੱਥੇ ਹੀ ਆਪਣਾ ਕਾਰੋਬਾਰ ਤੇ ਬੜਾ ਪੁਰਾਣਾ ਸ਼ੁਰੂ ਕੀਤਾ ਦਾ ਆਪਣਾ। ਪਹਿਲਾਂ ਟਰਾਂਸਪੋਰਟ ਦਾ ਸੀ, ਫਿਰ ਕੰਟਰੈਕਟਰ ਬਣ ਗਏ, ਫਿਰ ਉਹ ਕੰਮ ਕੀਤਾ। ਬਸ ਇਸ ਤਰ੍ਹਾਂ ਚੱਲਦਾ ਹੀ ਰਿਹਾ, ਰੋਟੀ ਦਾ ਹੀਲਾ ਵਸੀਲਾ ਚੱਲਦਾ ਰਿਹਾ, ਫਸਟ ਕਲਾਸ, ਮਹਾਰਾਜ ਦੀ ਕਿਰਪਾ ਰਹੀ।
ਅਗਰ ਅਸੀਂ ਇਹਦੀ ਤੁਹਾਡੀ ਥੋੜੀ ਪ੍ਰੋਫਾਈਲ ਦੇਖੀਏ ਤੇ ਤੁਸੀਂ ਕੰਟਰੈਕਟਰ ਠੇਕੇਦਾਰੀ ਦੇ ਕਿੱਤੇ ਨਾਲ ਸੰਬੰਧਿਤ ਹੋ।
ਹਾਂ, ਬਿਲਕੁਲ।
ਤੇ ਕੰਟਰੈਕਟਰ ਠੇਕੇਦਾਰੀ ਦੇ ਇਸ ਕਿੱਤੇ ਨਾਲ ਚਲਦੇ ਚਲਦੇ ਤੁਹਾਨੂੰ ਕਦੋਂ ਐਸਾ ਖਿਆਲ ਆਇਆ ਕਿ ਤੁਸੀਂ ਸਮਾਜ ਸੇਵਾ ਵੀ ਕਰਨੀ ਹੈ ਅਤੇ ਇਹ ਜੋ ਇਲੈਕਸ਼ਨ ਦੇ ਪ੍ਰੋਸੈਸ ਹਨ, ਇਹਦੇ ਵਿੱਚ ਤੁਸੀਂ ਆਪਣਾ ਦਿਲਚਸਪੀ ਦਿਖਾਣੀ ਹੈ?
ਦੇਖੋ ਜੀ, ਮੈਂ ਇੱਕ ਕੰਟਰੈਕਟਰ ਸਾਂ, ਮੈਨੂੰ ਪਤਾ ਸੀ ਕਿ ਕੰਮ ਕਿਸ ਤਰ੍ਹਾਂ ਕਰਾਏ ਜਾਂਦੇ ਹਨ ਔਰ ਕਿਸ ਤਰ੍ਹਾਂ ਕੰਮ ਕਰਾਉਣਾ ਹੁੰਦਾ ਹੈ ਗੌਰਮੈਂਟ ਕੋਲੋਂ, ਗੌਰਮੈਂਟ ਨਾਲ ਕਿਸ ਤਰ੍ਹਾਂ ਮਿਲਣਾ ਹੁੰਦਾ ਹੈ, ਕਿਉਂਕਿ ਸਾਡੇ ਵੀ ਉਹਨਾਂ ਲੋਕਾਂ ਨਾਲ ਹੀ ਰੋਜ਼ ਵਾਹ ਉਹਨਾਂ ਨਾਲ ਹੀ ਹੁੰਦਾ ਸੀ। ਤੇ ਮੇਰੇ ਮਨ ਵਿੱਚ ਆਈ ਕਿ ਇੱਕ ਵਾਰ ਅਸੀਂ ਕਾਰਪੋਰੇਟਰ ਬਣੀਏ ਤੇ ਆਪਣੇ ਵਾਰਡ ਦੀ ਦੇਖੋ ਸੁਧਾਰ ਕਰ ਸਕਦੇ ਹਾਂ ਕਿ ਨਹੀਂ। ਮਗਰ ਪਰਮਾਤਮਾ ਨੇ ਕਿਰਪਾ ਕੀਤੀ, ਅਸੀਂ ਕਾਰਪੋਰੇਟਰ ਵੀ ਬਣ ਗਏ ਔਰ ਆਪਣੀ ਵਾਰਡ ਦੇ ਕਾਫੀ ਕੰਮ ਕਰਵਾਏ, ਜਿਹੜੇ ਕਿ ਕਦੀ ਜਦੋਂ ਦਾ ਆਨੰਦ ਨਗਰ ਵਸਿਆ ਦਾ, ਕਦੀ ਕਿਸੇ ਇੰਨੇ ਕੰਮ ਨਹੀਂ ਹੋਏ ਜੋ ਅਸੀਂ ਆਪਣੀ ਮਿਹਨਤ ਕੀਤੀ ਹੈ। 100% ਕੰਮ ਤੇ ਬੰਦਾ ਨਹੀਂ ਕਰ ਸਕਦਾ, ਮਗਰ 70-80% ਕੰਮ ਜ਼ਰੂਰ ਅਸੀਂ ਆਪਣੀ ਵਾਰਡ ਦੇ ਕਰਵਾਏ।
ਤੁਸੀਂ ਪਹਿਲੀ ਵਾਰੀ ਇਲੈਕਸ਼ਨ ਲੜਿਆ ਅਤੇ ਪਹਿਲੀ ਵਾਰੀ ਜਿੱਤ ਤੁਹਾਨੂੰ ਨਸੀਬ ਹੋਈ।
ਬਿਲਕੁਲ ਜੀ, ਬਿਲਕੁਲ।
ਤੇ ਸੰਗਤ ਨੇ ਵੀ ਤੁਹਾਡਾ ਬੜਾ ਸਾਥ ਦਿੱਤਾ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਆਪਣੇ ਕੰਮ ਤੋਂ ਸੈਟੀਸਫਾਈ ਹੋ?
ਬਿਲਕੁਲ, ਮੈਂ ਆਪਣੇ ਕੰਮ ਤੋਂ ਸੈਟੀਸਫਾਈ ਹਾਂ ਜੀ। ਬੜੇ ਤਨ ਮਨ ਨਾਲ ਕੰਮ ਕੀਤਾ ਸੀ, ਤਨ ਮਨ ਲਗਾ ਕੇ ਪੂਰਾ। ਬਾਕੀ ਗੱਲ ਇਹ ਹੈ ਕਿ 100% ਤੇ ਸੈਟੀਸਫਾਈਡ ਬੰਦਾ ਨਹੀਂ ਹੋ ਸਕਦਾ, ਮਗਰ 70-80% ਅਸੀਂ ਸੈਟੀਸਫਾਈ ਹਾਂ ਕਿ ਅਸੀਂ ਕੰਮ ਬਹੁਤ ਵਧੀਆ ਕੀਤਾ। ਬਾਕੀ ਅੱਗੇ ਪਬਲਿਕ ਨੂੰ ਪਤਾ ਕਿ ਅਸੀਂ ਕੀ ਕੀਤਾ, ਕੀ ਨਹੀਂ ਕੀਤਾ।
ਇਲਾਕੇ ਦੀ ਸੰਗਤ ਜਿਹੜੀ ਆ, ਉਹ ਸੈਟੀਸਫਾਈ ਹੈ ਤੁਹਾਡੇ ਨਾਲ?
ਦੇਖੋ ਜੀ, 100% ਤੇ ਤੁਸੀਂ ਕਿਸੇ ਨੂੰ ਸੈਟੀਸਫਾਈ ਨਹੀਂ ਕਰ ਸਕਦੇ। ਅੱਛਾ। ਮਗਰ ਕੁਝ ਲੋਕ, ਕਾਫੀ ਲੋਕ ਜਿਹੜੇ ਹਨ, ਉਹ ਸੈਟੀਸਫਾਈ ਹਨ ਕਿ ਸਾਡੇ ਕੰਮ ਹੋਏ।
ਅਸੀਂ ਜਿਹੜੇ ਜਾਂਦੇ ਹਾਂ 44 ਨੰਬਰ ਵਾਰਡ ਵਿੱਚ, ਲੋਕਾਂ ਨੂੰ ਪੁੱਛਦੇ ਹਾਂ ਤੇ ਕਾਫੀ ਲੋਕਾਂ ਦਾ ਇੱਕ ਪੋਜ਼ਿਟਿਵ ਮੈਸੇਜ ਹੈ ਕਿ ਸਰਦਾਰ ਇੰਦਰ ਸਿੰਘ ਨੇ ਕਾਫੀ ਜੋ ਅੱਛੇ ਕੰਮ ਕਰਾਏ ਹਨ। ਤੇ ਅੱਗੇ ਦੀ ਜਿਹੜੀ ਤੁਸੀਂ ਰਾਜਨੀਤੀ ਪਾਰੀ ਹੈ, ਉਹ ਫਿਰ ਕਾਰਪੋਰੇਟਰ ਇਲੈਕਸ਼ਨ ਲੜਨੇ ਹਨ?
ਬਾਕੀ ਦੇਖੋ ਜੀ, ਅਗਰ ਮਹਾਰਾਜ ਦੀ ਕੋਈ ਕਿਰਪਾ ਹੋਈ ਤੇ ਅਸੀਂ ਵੀ ਹੁਣ ਅੱਜ ਦੀ ਡੇਟ ਵਿੱਚ ਕੋਈ ਕੰਮ ਕਾਜ ਨਹੀਂ ਕਰ ਰਹੇ, ਘਰ ਹੀ ਬੈਠੇ ਆ। ਲੋਕਾਂ ਦੀ ਜੋ ਵੀ ਹਾਲੀ ਵੀ ਜੋ ਸਾਡੇ ਕੋਲੋਂ ਹੋ ਸਕਦਾ ਉਹ ਕਰਦੇ ਆ।
ਬਾਕੀ ਅਗਰ ਪਰਮਾਤਮਾ ਦੀ ਕਿਰਪਾ ਹੋਈ ਤੇ ਲੜ ਲਾਂਗੇ, ਨਹੀਂ ਹੋਈ ਤੇ ਨਹੀਂ ਲੜਾਂਗੇ, ਜਿਸ ਤਰ੍ਹਾਂ ਦੀ ਪਰਮਾਤਮਾ ਹੁਕਮ ਕਰਨ।
ਕਾਰਪੋਰੇਟਰ ਤੋਂ ਇਲਾਵਾ ਇੱਕ ਸਿੱਖ ਚਿਹਰੇ ਵਜੋਂ ਆਪ ਐਮਐਲਏ ਦੇ ਵੀ ਕੁਝ ਵਿਚਾਰ ਹਨ ਲੜਨ ਦੇ?
ਨਹੀਂ, ਐਸਾ ਕੁਛ ਨਹੀਂ।
ਅੱਛਾ, ਅਜਾ ਐਸਾ ਕੁਝ ਨਹੀਂ?
ਨਹੀਂ, ਐਸਾ ਕੁਛ ਨਹੀਂ ਹੈ ਕਿ ਐਮਐਲਏ ਦੀ ਇਲੈਕਸ਼ਨ ਲੜਨੀ ਹੈ। ਅੱਛਾ। ਬਾਕੀ ਠੀਕ ਹੈ, ਕਾਰਪੋਰੇਟਰ ਦੀ ਇਹ ਹੈ ਕਿ ਛੋਟੇ ਜਿਹਾ ਏਰੀਆ ਆਪਣਾ, ਇਹਦੇ 'ਚ ਬੰਦਾ ਹਰ ਬੰਦੇ ਤੱਕ ਪਹੁੰਚ ਸਕਦਾ ਹੈ, ਹਰ ਬੰਦੇ ਨਾਲ ਮਿਲ ਸਕਦਾ ਹੈ।
ਕਿਸੇ ਪਾਰਟੀ ਦਾ ਅਜੇ ਤੱਕ ਤੁਹਾਨੂੰ ਕੋਈ ਆਫਰ ਆਈ ਸਾਡੇ ਜੁਆਇਨ ਕਰਨ ਵਾਸਤੇ?
ਸਾਰੀਆਂ ਪਾਰਟੀਆਂ।
ਤੇ ਤੁਹਾਡਾ ਕੀ ਰੁਝਾਨ ਹੈ? ਤੁਸੀਂ
ਨਹੀਂ, ਪਾਰਟੀ ਕਿਸੇ ਨਹੀਂ।
ਉਹਦਾ ਕਾਰਨ?
ਉਹਦਾ ਕਾਰਨ ਇਹ ਹੈ ਕਿ ਬਸ ਅਸੀਂ ਇੰਡੀਪੈਂਡੈਂਟ ਹੋ ਕੇ ਕੰਮ ਕਰਦੇ ਹਾਂ, ਕਿਸੇ ਦੇ ਉਹ ਨਹੀਂ ਆ। ਪਾਰਟੀਆਂ ਦੇ ਇਹ ਹੁੰਦਾ ਜੀ, ਅੱਜ ਉੱਥੇ ਮੀਟਿੰਗ ਹੈ ਜੀ, ਆਓ ਜੀ, ਆਪਣੇ ਕੰਮ ਛੋੜ ਕੇ ਵਾਰਡ ਦੇ, ਸਾਡੇ ਨਾਲ ਹੋਰ ਵੀ ਕਾਰਪੋਰੇਟਰ ਨਾਲ ਉਹ ਟੁਰੇ ਰਹਿੰਦੇ ਨੇ ਜੀ, ਅੱਜ ਫਲਾਣਾ ਆ ਰਿਹਾ ਜੀ, ਅੱਜ ਫਲਾਣਾ ਆ ਰਿਹਾ, ਅਸੀਂ ਉੱਧਰ ਜਾ ਰਹੇ ਹਾਂ, ਅਸੀਂ ਆਪਣਾ ਕੰਮ ਕੀਤਾ।
ਇੰਡੀਪੈਂਡੈਂਟ ਰਹਿ ਕੇ ਮੁਸ਼ਕਲਾਂ ਨਹੀਂ ਆਉਂਦੀਆਂ ਕੰਮ ਕਰਵਾਉਣ ਵਿੱਚ?
ਦੇਖੋ ਜੀ, ਸਾਨੂੰ ਕੋਈ ਮੁਸ਼ਕਲ ਨਹੀਂ ਆਈ ਸਾਡੇ ਨਾਲ ਕਦੀ ਕਿਸੇ, ਕਿਉਂਕਿ ਅਸੀਂ ਕੰਮ ਦੇ ਜਾਣਕਾਰ ਸੀ, ਸਾਨੂੰ ਪਤਾ ਸੀ ਕਿ ਕੰਮ ਕਿਸ ਤਰ੍ਹਾਂ ਕਰਾਉਣਾ ਹੈ, ਆਪਣਾ ਸ਼ੇਅਰ ਕਿਸ ਤਰ੍ਹਾਂ ਲੈਣਾ, ਉਸ ਤੋਂ ਵੱਧ ਚੜ੍ਹ ਕੇ ਕਿਸ ਤਰ੍ਹਾਂ ਲੈਣਾ, ਉਹ ਸਾਨੂੰ ਪਤਾ ਸੀ, ਕਿਉਂਕਿ ਸਾਡੀ ਲਾਈਨ ਹੀ ਇਹੋ ਸੀ। ਬਾਕੀ ਜਿਹੜੇ ਅਫੀਸਰ ਲੋਕ ਸਨ, ਇਹ ਸਾਡੇ ਨਾਲ ਦੇ ਉਸ ਵੇਲੇ ਜੇਈ ਏਡਬਲਯੂ ਸਨ, ਅੱਜ ਉਹ ਚੀਫ ਇੰਜੀਨੀਅਰ ਬਣ ਗਏ। ਉਹਦੇ ਨਾਲ ਵੀ ਸਾਨੂੰ ਥੋੜ੍ਹਾ ਫਾਇਦਾ ਹੋਇਆ ਕਿ ਉਹ ਸਾਡੇ ਪੁਰਾਣੇ ਵਾਕਫਕਾਰ ਬੰਦੇ ਸਨ, ਉਹਨਾਂ ਸਾਡੀ ਕਾਫੀ ਹੈਲਪ ਕੀਤੀ, ਉਹ ਸਾਡੀ ਵਾਰਡ ਵਿੱਚ ਕੰਮ ਹੋ ਗਏ।
ਹੁਣ ਇਲੈਕਸ਼ਨ ਟੈਨਿਓਰ ਤੇ ਖਤਮ ਹੋ ਗਿਆ ਤੁਹਾਡਾ।
ਹਾਂਜੀ।
ਇਸ ਵੇਲੇ ਤੁਸੀਂ ਐਕਸ ਕਾਰਪੋਰੇਟਰ ਹੋ।
ਹਾਂ, ਬਿਲਕੁਲ।
ਅਜਾਂ ਵੀ ਜਿਹੜੀ ਇਲਾਕੇ ਦੀ ਸੰਗਤ ਹੈ, ਉਹ ਤੁਹਾਨੂੰ ਫੋਨ ਕਰਦੀ ਹੈ ਕੋਈ ਮਸਲੇ ਮਸਾਇਲ ਵਾਸਤੇ, ਜਾਂ ਤੁਸੀਂ ਉਹਨਾਂ ਦਾ ਹੱਕ ਅਜਾਂ ਵੀ ਹੱਲ ਕਰਦੇ ਹੋ ਕੁਝ?
ਬਿਲਕੁਲ ਕਰਦੀ ਹੈ, ਜੋ ਸਾਡੇ ਕੋਲੋਂ ਹੋ ਸਕਦਾ ਹੈ। ਜੋ ਪੁਰਾਣੇ ਲੋਕ, ਹਾਲੀ 1.75 ਸਾਲ ਹੋ ਗਏ ਕਾਰਪੋਰੇਸ਼ਨ ਨੂੰ ਖਤਮ ਹੋਏ ਦੇ, ਫਿਰ ਵੀ ਜੋ ਲੋਕ ਸਾਡੇ ਥੋੜ੍ਹੇ ਪੁਰਾਣੇ ਜਾਣਕਾਰ ਹਨ, ਕੋਈ ਸੁਣ ਲੈਂਦੇ ਨੇ ਤੇ ਕੰਮ ਹੋ ਵੀ ਜਾਂਦਾ ਹੈ। ਸਾਰੇ ਹੁਣ ਤੇ ਨਹੀਂ ਹੋ ਸਕਦਾ, ਮਤਲਬ, ਬਾਕੀ ਕੁਛ ਨਾ ਕੁਛ ਲੋਕਾਂ ਦੇ ਕੰਮ ਹਾਲੇ ਵੀ ਨਿਕਲ ਜਾਂਦੇ।
ਤੁਸੀਂ ਆਪਣੇ ਕਾਰਪੋਰੇਟਰ ਦੌਰਾਨ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਸੀ। ਤੁਸੀਂ ਹਾਊਸ ਵਿੱਚ ਇੱਕ ਰੈਜ਼ੋਲੂਸ਼ਨ ਲਿਆਏ ਸੋ, ਇੱਕ ਮਤਾ ਲਿਆਏ ਸੋ ਬਾਬਾ ਬੰਦਾ ਸਿੰਘ ਸਟੈਚੂ ਦਾ ਕੁੰਜਵਾਨੀ ਚੌਕ ਵਿਖੇ, ਔਰ ਸਿਰਫ ਸਿੱਖ ਦੋ ਹੀ ਨੁਮਾਇੰਦੇ ਸਨ, ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਕਾਰਪੋਰੇਸ਼ਨ ਵਿੱਚ ਉਸ ਵੇਲੇ।
ਹਾਂ।
ਤੇ ਤੁਸੀਂ ਇਤਨਾ ਵੱਡਾ ਕੰਮ ਜਿਹੜਾ ਹੈ ਉਸ ਵੇਲੇ ਸਿੱਖ ਕੌਮ ਵਾਸਤੇ ਕੀਤਾ ਕਿ ਉਹ ਰੈਜ਼ੋਲੂਸ਼ਨ ਤੁਸੀਂ ਪਾਸ ਕਰਵਾਇਆ ਸੀ। ਥੋੜ੍ਹਾ ਇਹਦੇ ਬਾਰੇ ਚਾਨਣਾ ਪਾਓ ਸਾਨੂੰ।
ਦੇਖੋ ਜੀ, ਗੱਲ ਇਹ ਹੈ ਕਿ ਅਸੀਂ ਛੋਟੇ ਛੋਟੇ ਹੁੰਦੇ ਸਾਂ ਤੇ ਚਾਂਦ ਕੌਰ ਦੀ ਸਮਾਧ ਤੇ ਜਾਂਦੇ ਸੀ। ਅੱਛਾ। ਉੱਥੇ ਹਰ ਸਾਲ ਰੈਜ਼ੋਲੂਸ਼ਨ ਪੜ੍ਹਿਆ ਜਾਂਦਾ ਸੀ ਕਿ ਅਸੀਂ ਕੁੰਜਵਾਨੀ ਚੌਕ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਸਟੈਚੂ ਲਾਵਾਂਗੇ। ਤੇ ਮਤਲਬ ਨੌਵੀਂ 10ਵੀਂ ਤੋਂ ਲੈ ਕੇ ਅਸੀਂ ਜਾਂਦੇ ਰਹੇ ਹਾਂ, ਜਾਂਦੇ ਰਹੇ ਹਾਂ ਤੇ ਕਦੇ ਸਟੈਚੂ ਤੇ ਲੱਗਿਆ ਨਹੀਂ। ਉਹ ਗੱਲ ਮੇਰੇ ਜ਼ਿਹਨ 'ਚ ਹੈ ਸੀ। ਠੀਕ। ਮੈਂ ਕਿਹਾ ਚਲੋ ਟਰਾਈ ਕਰਦੇ ਹਾਂ, ਟਰਾਈ ਕਰਦੇ ਹਾਂ, ਅਗਰ ਪਰਮਿਸ਼ਨ ਗੌਰਮੈਂਟ ਕੋਲੋਂ ਮਿਲ ਜਾਏਗੀ। ਉਹ ਕਿਸੇ ਵੀ ਹਿਸਾਬ ਨਾਲ ਮੈਂ ਉਹ ਮਿਊਨਿਸਪੈਲਿਟੀ 'ਚੋਂ ਪਾਸ ਕਰਵਾਇਆ। ਪਾਸ ਕਰਾਇਆ ਤਾਂ ਅੱਗੇ ਲਗਵਾਉਣਾ ਤੇ ਸਾਡੀ ਸਿੱਖ ਸੰਗਤ ਨੇ ਸੀ ਨਾ, ਜੋ ਸਾਡੀਆਂ ਡਿਸਟ੍ਰਿਕਟ ਕਮੇਟੀਆਂ ਸਨ, ਉਹਨਾਂ ਅਪਰੋਚ ਕਰਨੀ ਚਾਹੀਦੀ ਸੀ। ਉਸ ਟਾਈਮ ਸਭ ਕੁਝ ਹੋ ਸਕਦਾ ਸੀ, ਮਗਰ ਕੁਝ ਲੋਕ ਢਿੱਲੇ ਪੈ ਗਏ। ਫਿਰ ਨਾ ਬਾਅਦ ਵਿੱਚ ਇਹ ਵੀ ਗੱਲ ਆ ਗਈ, ਲੱਗ ਗਿਆ ਤੇ ਇਹ ਹੋ ਜਾਏਗਾ, ਕੋਈ ਕਹੇਗਾ ਇਸ ਕਾਰਪੋਰੇਟਰ ਨੇ ਲਗਵਾਇਆ। ਇਸ ਤਰ੍ਹਾਂ ਕਰਦੇ ਕਰਦੇ ਸਾਡੀ ਆਪਣੀ ਉਸ ਵਿੱਚ ਵੀ ਗੌਰਮੈਂਟ ਹੈਵੀ ਹੋ ਗਈ ਸਾਡੇ ਤੇ।
ਉਹ ਰੈਜ਼ੋਲੂਸ਼ਨ ਅਜੇ ਵੀ ਸਟੈਂਡ ਕਰਦਾ ਹੈ ਕਿਧਰੇ?
ਬਿਲਕੁਲ ਸਟੈਂਡ ਕਰਦਾ ਹੈ, ਉਹਦੇ ਪਾਸ ਹੋਏ ਤਾਂ।
ਫਿਰ ਇੱਕ ਸਵਾਲ ਹੈ ਸਰਦਾਰ ਇੰਦਰ ਸਿੰਘ ਜੀ ਕਿ ਰੈਜ਼ੋਲੂਸ਼ਨ ਤੁਸੀਂ ਪਾਸ ਕਰਵਾਇਆ ਦਾ, ਤੁਸੀਂ ਇਲੈਕਟਿਡ ਨੁਮਾਇੰਦੇ ਸੋ, ਤੇ ਤੁਹਾਡੇ ਦੇਖਦਿਆਂ ਦੇਖਦਿਆਂ ਐਸਾ ਕਿਆ ਭਾਣਾ ਵਰਤਿਆ ਜਾਂ ਕੋਈ ਮਜਬੂਰੀ ਰਹੀ ਤੁਹਾਡੀ ਵੀ, ਜਾਂ ਤੁਹਾਡੀ ਕੋਈ ਕਹਿ ਸਕਦੇ ਹਾਂ ਕੋਈ ਹੋਰ ਕੋਈ ਕਾਰਨ ਰਹੇ ਕਿ ਤੁਹਾਡੀ ਅੱਖੀਂ ਦੇਖਿਆ ਇਹ ਪ੍ਰੋਜੈਕਟ ਜਿਹੜਾ ਹੈ ਇਤਨਾ ਵਧੀਆ ਕੌਮ ਦਾ, ਵੈਸੇ ਸਿੱਖ ਕੌਮ ਬੁੱਤ ਪ੍ਰਸਤੀ 'ਚ ਵਿਸ਼ਵਾਸ ਨਹੀਂ ਕਰਦੀ, ਮਗਰ ਇੱਕ ਸਿੱਖ ਸੰਗਤ ਦੀ ਭਾਵਨਾ ਸੀ, ਕਾਫੀ ਪੁਰਾਣੀ ਲੰਬੀ ਭਾਵਨਾ ਸੀ ਕਿ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਸਟੈਚੂ ਹੈ, ਉਹ ਕੁੰਜਵਾਨੀ ਚੌਕ ਦਾ ਨਾਮ ਬਦਲ ਕੇ ਬਾਬਾ ਬੰਦਾ ਸਿੰਘ ਬਹਾਦਰ ਨਾਂ ਰੱਖਿਆ ਜਾਏ। ਤੇ ਦੇਖਦੇ ਹੀ ਦੇਖਦੇ ਇਹ ਪੂਰਾ ਹੀ ਇੱਕ ਹਾਈਜੈਕ ਟਾਈਪ ਦਾ ਹੋ ਗਿਆ ਅਤੇ ਉਹਨੂੰ ਬਿਨਾਂ ਸੰਗਤ ਦੀ ਕੰਸਰਨ ਤੇ, ਬਿਨਾਂ ਸੰਗਤ ਨੂੰ ਪੁੱਛੇ ਇਹ ਜਿਹੜਾ ਸ਼ਿਫਟ ਭਗਵਤੀ ਨਗਰ ਚੌਕ ਕਰ ਦਿੱਤਾ ਗਿਆ।
ਦੇਖੋ ਜੀ, ਉਸ ਵੇਲੇ ਕੀ ਹੋਇਆ ਕਿ ਗੌਰਮੈਂਟ ਇਹ ਗੱਲ ਕਹਿਣ ਲੱਗੀ, ਵੈਸੇ 6 ਕੁ ਮਹੀਨੇ ਵਾਸਤੇ ਲੱਗ ਸਕਦਾ ਸੀ ਅਗਰ ਸਾਡੀ ਸਿੱਖ ਸੰਗਤ ਕੋਸ਼ਿਸ਼ ਕਰਦੀ। ਮੇਰਾ ਤੇ ਕੰਮ ਸੀ ਉਸ 'ਚ ਪਾਸ ਕਰਾਉਣਾ।
ਠੀਕ ਹੈ।
ਉਹ ਮੈਂ ਕਰਾ ਦਿੱਤਾ।
ਠੀਕ ਹੈ।
ਅੱਗੇ ਹੁਣ ਸਾਡੇ ਕੋਲ ਐਸਾ ਕੋਈ ਪ੍ਰੋਵੀਜ਼ਨ ਨਹੀਂ ਹੁੰਦਾ ਕਿ ਅਸੀਂ ਜਾ ਕੇ ਸਟੈਚੂ ਬਣਾਈਏ, ਲਗਵਾਈਏ। ਐਸਾ ਸਾਡੇ ਕੋਲ ਕੋਈ, ਮਤਲਬ ਸਾਡੇ ਕੋਲ ਸਿਸਟਮ ਨਹੀਂ ਹੈ। ਤੇ ਉਹ ਤੇ ਲਗਵਾਉਣਾ ਸੀ ਸਾਡੀ ਜਿਹੜੀ ਸਿੱਖ ਸਮਾਜ ਦੀਆਂ ਡਿਸਟ੍ਰਿਕਟ ਕਮੇਟੀਆਂ ਜਾਂ ਸਿੱਖ ਸਮਾਜ ਦੇ ਨੁਮਾਇੰਦੇ ਹਨ, ਉਹਨਾਂ ਨੇ ਲਗਵਾਉਣਾ ਸੀ। ਬਾਅਦ ਵਿੱਚ ਥੋੜ੍ਹੀ ਦੇਰ ਬਾਅਦ ਇੱਕ ਨਵਾਂ ਉਹ ਸ਼ੁਰੂ ਹੋ ਗਿਆ ਕਿ ਇੱਥੇ ਫਲਾਈਓਵਰ ਬਣੇਗਾ। ਉਹ ਅੱਜ ਦੀ ਡੇਟ ਵਿੱਚ ਉਹ ਫਲਾਈਓਵਰ ਬਣ ਰਿਹਾ, ਸਹੀ ਉਸ ਜਗ੍ਹਾ ਤੇ ਬਣ ਰਿਹਾ। ਉਸ ਵੇਲੇ ਗੌਰਮੈਂਟ ਨੇ ਬਾਅਦ ਵਿੱਚ ਕਿਹਾ ਇੱਥੇ ਫਲਾਈਓਵਰ ਬਣੇਗਾ, ਇੱਥੇ ਨਹੀਂ ਲੱਗ ਸਕਦਾ, ਤੁਸੀਂ ਕਿਤੇ ਹੋਰ ਕਹੋ। ਫਿਰ ਮੈਨੂੰ ਡਿਵਕਾਮ ਨੇ ਵੀ ਬੁਲਾਇਆ ਕਿ ਹੋਰ ਕੋਈ ਜਗ੍ਹਾ ਦੱਸੋ। ਮੈਂ ਜੀ, ਮੈਂ ਤੇ ਉੱਥੇ ਪਾਸ ਕਰਵਾਇਆ ਸੀ, ਹੁਣ ਹੋਰ ਕੋਈ ਜਗ੍ਹਾ ਤੇ ਮੇਰੇ ਕੋਲ ਹੈ ਨਹੀਂ ਹੈ ਜਿੱਥੇ ਮੈਂ ਲਗਵਾਵਾਂ, ਤੇ ਜਦੋਂ ਕਿਤੇ ਲਗਵਾਇਆ ਤੇ ਉੱਥੇ ਹੀ ਲਗਵਾਓ। ਉੱਥੇ ਕਹਿਣ ਲੱਗਾ ਬ੍ਰਿਜ ਆਏਗਾ, ਪਿੱਲਰ ਆਏਗਾ, ਇਹ ਸਾਡੇ ਕੋਲ ਮੈਪ ਹੈ। ਤੇ ਬਸ ਕਰਦੇ ਕਰਦੇ ਹੀ ਕੰਮ।
ਇਤਨੇ ਸਾਲ ਅਗਰ ਵੇਟ ਕੀਤਾ ਤੇ ਹੋਰ ਸਾਲ 2 ਸਾਲ ਵੇਟ ਕਰ ਲੈਂਦੇ।
ਦੇਖੋ ਜੀ, ਗੱਲ ਇਹ ਹੈ ਕਿ ਮੈਂ ਤੇ ਅੱਜ ਵੀ ਚਾਹੁੰਦਾ ਕਿ ਕੁੰਜਵਾਨੀ ਚੌਕ ਵਿੱਚ ਹੀ ਲੱਗਣਾ ਚਾਹੀਦਾ।
ਉਹ ਤਾਂ ਕੁੰਜਵਾਨੀ ਚੌਕ ਦਾ ਨਾਮ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਤੇ ਹੀ ਸਥਾਪਿਤ ਹੋਣਾ ਚਾਹੀਦਾ।
ਫਿਲਹਾਲ ਜਿਹੜਾ ਨਾਂ ਹੈ, ਉਸ ਦਾ ਅੱਜ ਸਟੈਚੂ ਨਹੀਂ ਲੱਗ ਸਕਦਾ, ਮਗਰ ਅੱਜ ਬੋਰਡ ਤੇ ਲਾਏ ਜਾ ਸਕਦੇ ਨੇ।
ਕਈ ਲੀਡਰਾਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇਹ ਪ੍ਰਣ ਵੀ ਲਿਆ ਸੀ ਕਿ ਅਸੀਂ ਉਹਦਾ ਜਲਦੀ ਤੋਂ ਜਲਦੀ ਨਾਂ ਉੱਥੇ ਸਥਾਪਿਤ ਕਰ ਦਿਆਂਗੇ।
ਦੇਖੋ ਜੀ, ਗੱਲ ਇਹ ਹੈ ਕਿ ਉਸ ਟਾਈਮ ਜਦੋਂ ਮੈਂ ਇੱਕ ਆਪਣੀ ਕੋਸ਼ਿਸ਼ ਕੀਤੀ ਸੀ ਨਾ, ਮੈਂ ਇੱਕ ਬੋਰਡ ਬਣਵਾਇਆ ਸੀ ਬਾਬਾ ਬੰਦਾ ਸਿੰਘ ਬਹਾਦਰ ਚੌਕ।
ਠੀਕ ਹੈ।
ਉਹ ਕਿਸ ਕਰਕੇ ਕਿ ਫਿਲਹਾਲ ਸਾਡਾ ਇੱਕ ਕਿਸਮ ਦਾ ਹੋ ਜਾਏਗਾ ਕਿ ਸਾਡੇ ਨਾਂ ਦਾ ਚੌਕ ਬਣ ਗਿਆ। ਸਟੈਚੂ ਫਿਰ ਬਾਅਦ ਵਿੱਚ ਹੀ ਅਸੀਂ ਜਗ੍ਹਾ ਦੇਖ ਕੇ, ਅਗਰ ਜਗ੍ਹਾ ਬਣਦੀ ਸੀ ਤੇ ਉੱਥੇ ਸਟੈਚੂ ਵੀ ਲੱਗ ਸਕਦਾ ਸੀ। ਮਗਰ ਗੱਲ ਇਹ ਹੈ ਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈ। ਮੇਰਾ ਜਿਹੜਾ ਇਕੱਲੇ ਦਾ ਕੰਮ ਸੀ, ਉਸ ਵਿੱਚ ਮੈਂ ਇਕੱਲਾ ਹੀ ਸੀ, ਦੋ ਤਰ੍ਹਾਂ ਹੋਰ ਵੀ ਬੰਦੇ ਸਨ ਸਰਦਾਰ, ਮਗਰ ਉਪਰਾਲਾ ਮੈਂ ਕੀਤਾ।
ਮਗਰ ਗੱਲ ਇਹ ਹੈ ਕਿ ਉਹ ਅਸੀਂ ਉੱਥੇ ਤੱਕ ਹੀ ਕਰ ਸਕਦੇ ਹਾਂ, ਬਾਕੀ ਇਹ ਬੋਰਡ
ਤੁਸੀਂ ਥੋੜਾ ਇਹ ਸਮਝਦੇ ਹੋ ਕਿ ਸਿੱਖ ਸੰਗਤ ਦੀ ਜਾਂ ਨੌਜਵਾਨਾਂ ਦੀ ਭਾਵਨਾਵਾਂ ਨਾਲ ਖਿਲਵਾੜ ਹੋਇਆ ਹੈ ਕਿ ਜਿੱਥੇ ਇੱਕ ਸਿੱਖ ਨੇ ਪ੍ਰਣ ਲਿਆ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਸਟੈਚੂ ਇੱਥੇ ਲੱਗਣਾ ਹੈ, ਤੇ ਉਹਦੇ ਵਿੱਚ ਇਤਨੀ ਵੱਡੀ ਸਿਆਸਤ ਖੇਲੀ ਗਈ ਤੇ ਬਿਨਾਂ ਸਿੱਖਾਂ ਨੂੰ ਪੁੱਛਿਆ, ਬਿਨਾਂ ਸਿੱਖ ਨੁਮਾਇੰਦਿਆਂ ਨੂੰ ਪੁੱਛਿਆ, ਉਹ ਕਾਰਨ ਕੀ ਹੋਇਆ, ਉਹ ਸਾਰੀ ਸੰਗਤ ਜਾਣਦੀ ਹੈ ਕਿ ਆਨਨ ਫਾਨਨ ਵਿੱਚ ਉੱਥੇ ਸ਼ਿਫਟ ਕਰ ਦਿੱਤਾ ਗਿਆ ਭਗਵਤੀ ਨਗਰ।
ਦੇਖੋ ਜੀ, ਗੱਲ ਇਹ ਹੈ ਕਿ ਜੰਮੂ ਵਿੱਚ ਭਾਵੇਂ 10 ਜਗ੍ਹਾ ਲੱਗ ਜਾਣ, ਉਹਦੇ ਨਾਲ ਸਾਨੂੰ ਕੋਈ ਲੱਗੇ ਨਾ।
ਠੀਕ ਹੈ।
ਜਿਹੜੀ ਕੁੰਜਵਾਨੀ ਚੌਕ ਹੈ ਨਾ, ਜਿਹੜੀ ਸਾਡੇ ਦਿਲ ਦੀ, ਅੱਜ ਤੋਂ 40 ਸਾਲ ਤੋਂ ਹੋ ਗਏ, ਹਰ ਸਾਲ ਸਮਾਧ ਤੇ ਜੈਕਾਰੇ ਲੱਗਦੇ ਸਨ ਕਿ ਅਸੀਂ ਉੱਥੇ ਲਗਵਾਵਾਂਗੇ। ਜਿਹੜਾ ਕੁੰਜਵਾਨੀ ਚੌਕ ਹੈ ਨਾ, ਸਿੱਖ ਸੰਗਤ ਨੂੰ ਇਹ ਅਪੀਲ ਹੈ ਕਿ ਜਿਲੇ ਬ੍ਰਿਜ ਬਣ ਜਾਂਦਾ ਹੈ, ਉੱਥੇ ਨਾਲ ਕੋਈ ਜਗ੍ਹਾ ਦੇਖੋ, ਬ੍ਰਿਜ ਦੇ ਥੱਲੇ ਦੇਖੋ, ਬ੍ਰਿਜ ਦੀ ਸਾਈਡ ਤੇ ਦੇਖੋ ਤੇ
ਤੁਸੀਂ ਨਾਲ ਹੋ ਕੇ ਗਵਰਨਮੈਂਟ ਨਾਲ ਅਪਰੋਚ ਕਰਕੇ ਇਹ ਕੰਮ ਕਰੋਗੇ?
ਬਿਲਕੁਲ ਮਹਾਰਾਜ, ਮੈਂ ਤੇ ਪਾਸ ਕਰਾਇਆ ਦਾ, ਮੇਰੇ ਕੋਲ ਤੇ ਆਰਡਰ ਪਿਆ ਦਾ।
ਠੀਕ ਹੈ।
ਹਾਂ, ਗਵਰਨਮੈਂਟ ਦਾ ਆਰਡਰ।
ਬਹੁਤ ਵਧੀਆ। ਰਾਜ ਸਭਾ ਦੀ ਚੋਣਾਂ ਹੋਣ ਜਾ ਰਹੀਆਂ ਨੇ। ਹਾਂਜੀ। ਚਾਰ।
ਹਾਂਜੀ।
ਕੋਈ ਵਿਚਾਰ ਹੈ ਕੋਈ ਸਿੱਖ ਨੁਮਾਇੰਦਾ ਆਏਗਾ?
ਇਹ ਦਰਅਸਲ ਇਹ ਬੜੀਆਂ ਵੱਡੀਆਂ ਗੱਲਾਂ ਹਨ, ਇਹ ਗਵਰਨਮੈਂਟ ਦੇ ਆਪਣੇ ਖਿਆਲਾਤ ਹਨ, ਕੀ ਪਤਾ ਉਹਨਾਂ ਕਿਸ ਤਰੀਕੇ ਦੇ ਬੰਦੇ ਰੱਖਣੇ, ਕੋਈ ਸਿੱਖ ਨੁਮਾਇੰਦਾ ਲੈਣਾ ਵੀ ਹੈ ਨਹੀਂ ਹੈ, ਮੁਸ਼ਕਲ ਹੀ ਲਵੇ। ਅੱਜ ਤੱਕ ਸਿੱਖਾਂ ਨੂੰ ਕੀ ਮਿਲਿਆ ਤੇ ਇਹ ਚੀਜ਼ ਮਿਲ ਜਾਏਗੀ।
ਤਾਂ ਤੁਸੀਂ ਸਮਝਦੇ ਹੋ ਸਿੱਖਾਂ ਨਾਲ ਵਿਤਕਰਾ ਹੁੰਦਾ ਹੈ?
ਇਹ ਤੇ ਹੈ ਹੀ ਹੈ, ਮਗਰ ਇੱਕ ਗੱਲ ਦੱਸਾਂ, ਮੈਂ ਮਿਊਨਿਸਪੈਲਿਟੀ ਰਿਹਾ ਨਾ 5 ਸਾਲ, ਮੇਰੇ ਨਾਲ ਕੁਛ ਨਹੀਂ ਹੋਇਆ, ਕਿਉਂਕਿ ਮੈਂ ਜਾਣਕਾਰ ਸੀ।
ਤੇ ਤੁਹਾਡੇ ਟੈਨਿਓਰ ਵਿੱਚ ਇੱਕ ਕੌਂਸਲਰ ਨੇ ਜੰਮੂ ਦੇ, ਉਹਨਾਂ ਨੇ ਇੱਕ ਗਲਤ ਬਿਆਨਬਾਜ਼ੀ ਕੀਤੀ ਸੀ ਹਾਊਸ ਵਿੱਚ, ਆਪਣੇ ਸਿੱਖਾਂ ਨੂੰ ਖਾਲਿਸਤਾਨੀ ਦਾ ਤਮਗਾ ਦਿੱਤਾ ਸੀ।
ਹਾਂ, ਨਹੀਂ, ਖਾਲਿਸਤਾਨੀ ਕਿਹਾ ਸੀ, ਮੈਂ ਵੀ ਨਾਲ ਹੀ ਸਾਂ ਉਸ ਵੇਲੇ। ਉਹਨੇ ਕਿਹਾ, ਕੋਈ ਕਿਸੇ ਵਜ੍ਹਾ ਨਾਲ ਉਹਨੇ, ਸਾਡੇ ਸਰਦਾਰ ਜੀ ਸਨ, ਬਹੁਤ ਅੱਛਾ ਬੋਲੇ ਉਹ, ਮਗਰ ਉਸ ਬੰਦੇ ਨੂੰ ਸਮਝਣ ਦੀ ਗਲਤੀ ਲੱਗੀ, ਉਹਨੂੰ ਸਮਝਣੀ ਗਲਤੀ ਲੱਗੀ।
ਸਾਨੂੰ ਇਤਨੀ ਜਲਦੀ ਇਹ ਦੇਸ਼ ਦਰੋਹ ਜਾਂ ਖਾਲਿਸਤਾਨੀ ਦਾ ਤਮਗਾ ਕਿਉਂ ਦੇ ਦਿੰਦੇ ਨੇ, ਜਦ ਕਿ 90 ਤੋਂ 95% ਕੁਰਬਾਨੀਆਂ ਅਸੀਂ ਦਿੰਦੇ ਹਾਂ ਦੇਸ਼ ਨੂੰ, ਹਰ ਮੁਸੀਬਤ 'ਚ ਅਸੀਂ ਖੜੇ ਹੁੰਦੇ ਹਾਂ।
ਦੇਖੋ ਜੀ, ਪਹਿਲੇ ਮੁਗਲਾਂ ਦਾ ਰਾਜ ਸੀ, ਸਾਡੇ ਨਾਲ ਇਸ ਤਰ੍ਹਾਂ ਹੁੰਦਾ ਰਿਹਾ। ਅੰਗਰੇਜ਼ਾਂ ਦਾ ਰਾਜ ਆਇਆ, ਸਾਡੇ ਨਾਲ ਇਸ ਤਰ੍ਹਾਂ ਹੁੰਦਾ ਰਿਹਾ। ਕਾਂਗਰਸ ਦਾ ਰਾਜ ਆਇਆ, ਸਾਡੇ ਨਾਲ ਇਸ ਤਰ੍ਹਾਂ ਹੁੰਦਾ ਰਿਹਾ। ਅੱਜ ਜਿਹੜਾ ਰਾਜ ਹੈ, ਇਹ ਤੇ ਸਾਡੇ ਨਾਲ ਤੇ ਅਸੀਂ ਆਪ ਹੀ ਖੜੇ ਹਾਂ ਬਸ, ਬਾਕੀ ਤੇ ਕੋਈ ਸਾਡੇ ਨਾਲ ਆ ਕੇ ਕੋਈ ਖੜਾ ਨਹੀਂ ਹੋਇਆ ਕਿ ਮਹਾਰਾਜ ਤੁਸੀਂ ਵੀ ਇਹ ਕੰਮ ਕਰ ਸਕਦੇ ਹੋ। ਸਾਨੂੰ ਜਿੱਥੇ ਕੋਈ ਜ਼ਰੂਰਤ ਹੋਏ, ਉੱਥੇ ਸਾਨੂੰ ਅੱਗੇ ਵਰਤਦੇ ਨੇ ਸਾਰੇ। ਜਿਹੜੇ ਜ਼ਰੂਰਤ ਖਤਮ ਹੋ ਗਈ, ਅਸੀਂ ਖਾਲਿਸਤਾਨੀ ਵੀ ਹੋ ਜਾਂਦੇ ਹਾਂ, ਦੇਸ਼ ਧਰੋਹੀ ਵੀ ਹੋ ਜਾਂਦੇ ਹਾਂ, ਹਰ ਗੱਲ।
ਤੁਹਾਡੇ ਟੈਨਿਓਰ ਵਿੱਚ ਹੀ ਤੁਸੀਂ ਕਾਰਪੋਰੇਟਰ ਹੋ ਤੇ ਯੂਟੀ ਬਣੀ।
ਜੀ।
ਯੂਟੀ ਬਣਨੇ ਦੇ ਨਾਲ ਹੀ ਯੂਟੀ ਸਰਕਾਰ ਨੇ ਇੱਕ ਸਿੱਖਾਂ ਨੂੰ ਬੜਾ ਵੱਡਾ ਤੋਹਫਾ ਦਿੱਤਾ ਕਿ ਪੰਜਾਬੀ ਲੈਂਗੁਏਜ ਜਿਹੜੀ ਹੈ, ਉਹ ਸਟੇਟ ਲੈਂਗੁਏਜ ਤੋਂ ਬਾਹਰ ਕੱਢ ਦਿੱਤੀ ਗਈ।
ਹਾਂ।
ਇਸ ਦੇ ਬਾਰੇ ਤੁਸੀਂ ਕੋਈ ਆਵਾਜ਼ ਚੁੱਕੀ ਸੀ?
ਬਹੁਤ ਵਾਰ ਬੋਲਿਆ ਸੀ, ਬਹੁਤ ਵਾਰ ਪੰਜਾਬੀ ਦੀ ਕਰਕੇ ਪ੍ਰੈਸ ਕਾਨਫਰੰਸਾਂ ਹੋਈਆਂ, ਬਹੁਤ ਕੁਝ ਹੋਇਆ। ਅੱਛਾ। ਮਗਰ ਗਵਰਨਮੈਂਟ ਨੇ, ਤੁਹਾਨੂੰ ਪਤਾ ਹੈ ਫਿਰ ਇੱਥੇ।
ਨਹੀਂ, ਕੋਈ ਕਾਰਨ ਅੱਜ ਤੱਕ ਗਵਰਨਮੈਂਟ ਦੱਸ ਨਹੀਂ ਸਕੀ ਹੈ ਕਿ ਪੰਜਾਬੀ ਨਾਲ ਉਹਨਾਂ ਨੂੰ ਮਤਲਬ ਕਿ ਪ੍ਰੋਬਲਮ ਕੀ ਰਹੀ?
ਦੇਖੋ ਜੀ, ਹਾਲੀ J&K state ਦੇ ਵਿੱਚ ਨਾ 60% ਲੋਕ ਪੰਜਾਬੀ ਬੋਲਦੇ।
ਜੀ, ਬਿਲਕੁਲ।
60%।
ਠੀਕ ਹੈ।
ਮੈਂ ਕਹਿੰਦਾ ਬਾਕੀ ਵੀ ਭਾਸ਼ਾ ਸਾਰੇ ਬੋਲਦੇ ਨੇ, ਡੋਗਰੀ 20% ਲੋਕ ਬੋਲਦੇ, ਪੰਜਾਬੀ 60%। ਕਸ਼ਮੀਰ ਚਲ ਜਾਓ ਨਾ, ਕਸ਼ਮੀਰੀ ਵੀ ਫਸਟ ਕਲਾਸ ਪੰਜਾਬੀ ਬੋਲਦੇ, ਜਿਹੜੇ ਬਾਹਰ ਪੜ੍ਹਦੇ ਹਨ, ਜਿਹੜੇ ਬਿਜ਼ਨਸ ਕਰਦੇ ਹਨ। ਬਿਜ਼ਨਸ ਤੇ ਸਾਰਾ ਦਿੱਲੀ ਵਾਲੇ ਨਾਲ, ਦਿੱਲੀ ਸਾਰੇ ਪੰਜਾਬੀ ਬੋਲਦੇ, ਸਾਰੇ ਲੋਕ ਪੰਜਾਬੀ ਬੋਲਦੇ, 60% ਲੋਕ।
ਤੇ ਫਿਰ ਕੀ ਪ੍ਰੋਬਲਮ ਹੋਈ ਸਰਕਾਰਾਂ ਨੂੰ?
ਗਵਰਨਮੈਂਟ ਨੂੰ ਸਰਦਾਰਾਂ ਨਾਲ ਜਿਹੜੀ ਪ੍ਰੋਬਲਮ ਹੈ, ਸ਼ੁਰੂ ਤੋਂ ਉਹੀ ਚੱਲਦੀ ਆ ਰਹੀ।
ਚਾਹੇ ਜੋ ਵੀ ਸਰਕਾਰ ਹੋਏ।
ਦੇਖੋ ਜੀ, ਤੁਸੀਂ ਆਪ ਤੇ ਇਹ ਗੱਲਾਂ ਤੇ ਸਾਰਿਆਂ ਨੂੰ ਪਤਾ ਨਾ ਕਿ ਸਰਦਾਰਾਂ ਨਾਲ ਕੀ ਹੋਇਆ, 84 ਵਿੱਚ ਕੀ ਹੋਇਆ ਸਾਡਾ।
ਬਿਲਕੁਲ। ਤੁਸੀਂ ਗੁਰਦੁਆਰਾ ਸੰਤਪੁਰਾ ਦੇ, ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਵੀ ਹੋ।
ਹਾਂਜੀ।
ਗੁਰਦੁਆਰੇ ਸਾਹਿਬ ਦਾ ਨਿਜ਼ਾਮ ਠੀਕ ਚੱਲ ਰਿਹਾ ਸਾਰਾ?
ਬਹੁਤ ਵਧੀਆ ਜੀ।
ਵੈਸੇ ਜੇ ਦੇਖਿਆ ਜਾਏ ਤੇ ਜੰਮੂ ਦੇ ਸਭ ਤੋਂ ਵੱਡੇ ਗੁਰਦੁਆਰੇ ਜਿਹਦੇ ਵਿੱਚ ਸੰਗਤ ਬਹੁਤ ਗਿਣਤੀ ਵਿੱਚ ਹੁੰਦੀ ਹੈ, ਉਹ ਅਸੀਂ ਵੀ ਦੇਖਦੇ ਹਾਂ ਕਿ ਇੱਥੇ ਹੀ ਹੁੰਦੀ ਹੈ।
ਹਾਂਜੀ।
ਸਭ ਨਿਜ਼ਾਮ ਠੀਕ ਠੀਕ ਚੱਲ ਰਿਹਾ?
ਬਿਲਕੁਲ, ਬਹੁਤ ਵਧੀਆ ਚੱਲ ਰਿਹਾ ਜੀ ਸਾਡਾ। ਬਿਲਕੁਲ ਕੋਈ ਸੰਤ ਜੀ ਦਾ ਵੀ ਉਪਰਾਲਾ ਹੈ, ਕੋਈ ਸਾਡੇ ਜਿਹੜੇ ਸਟਾਫ ਹੈ ਉਹਨਾਂ ਦਾ ਜ਼ਿਆਦਾ ਉਪਰਾਲਾ ਹੈ, ਜਿਹੜੇ ਕਿ ਆਪਣੀ ਡਿਊਟੀ, ਦੇਖੋ ਜੀ, ਥੋੜ੍ਹੀ ਬਹੁਤੀ 5-10% ਤੇ ਕੁਤਾਹੀ ਹਰ ਜਗ੍ਹਾ ਹੁੰਦੀ ਹੈ।
ਪੰਜਾਬੀ ਕਲਾਸਾਂ ਲੱਗਦੀਆਂ ਨੇ ਗੁਰਦੁਆਰਾ ਸਾਹਿਬ?
ਪੰਜਾਬੀ ਕਲਾਸ ਲੱਗਦੀ ਹੈ। ਉਹਦੇ ਵਾਸਤੇ ਇੱਕ ਭਾਈ ਸਾਹਿਬ ਸਪੈਸ਼ਲ ਹਨ, ਜਿਹੜੇ ਉਸ ਨੂੰ ਸ਼ਾਮੀ ਕਲਾਸ ਲਾਉਂਦੇ ਨੇ। ਜਦੋਂ ਬੱਚੇ ਨਾ ਆਉਂਦੇ ਫਿਰ ਤੇ ਗੱਲ ਵੱਖਰੀ ਹੈ, ਛੁੱਟੀਆਂ 'ਚ ਵੈਸੇ ਜ਼ਿਆਦਾ ਲੱਗਦੀ ਹੈ। ਇਸ ਤਰ੍ਹਾਂ ਬੱਚੇ ਸ਼ਾਮੀ ਦਿਹਾੜੀ ਸਕੂਲ ਜਾਂਦੇ ਨੇ, ਸ਼ਾਮੀ ਟਿਊਸ਼ਨਾਂ ਜਾਂਦੇ ਨੇ, ਥੋੜ੍ਹੇ ਘੱਟ ਆਉਂਦੇ ਨੇ।
ਅਸੀਂ ਆਸ ਕਰਦੇ ਹਾਂ ਕਿ ਜਿਹੜਾ ਤੁਹਾਡਾ ਅਗਲਾ ਜੀਵਨ ਦਾ ਸਫ਼ਰ ਹੈ, ਸਿਆਸੀ ਸਫ਼ਰ ਹੈ, ਉਹ ਮਹਾਰਾਜ ਇਸੇ ਤਰ੍ਹਾਂ ਕਾਮਯਾਬ ਕਰੇ ਤੇ ਤੁਸੀਂ ਲੋਕਾਂ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹੋ। ਸੋ Aas Digital ਵੱਲੋਂ ਇਸ ਅੱਜ ਦੇ ਮੁੱਖ ਮਹਿਮਾਨ ਸਨ ਸਰਦਾਰ ਇੰਦਰ ਸਿੰਘ ਜੀ, ਐਕਸ ਕਾਰਪੋਰੇਟਰ, ਵਾਰਡ ਨੰਬਰ 44, ਹਲਕਾ ਗੁਰੂ ਨਾਨਕ ਨਗਰ ਵਿਖੇ। ਅਸੀਂ ਸਾਰੇ Aas Digital ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਆਸ ਕਰਦੇ ਹਾਂ ਕਿ ਅਗਲੇ ਐਪੀਸੋਡ ਤੇ ਕੋਈ ਫਿਰ ਕਿਸੇ ਖਾਸ ਮਹਿਮਾਨ ਨਾਲ, ਕਿਸੇ ਖਾਸ ਸ਼ਖਸੀਅਤ ਨਾਲ ਆਪ ਜੀ ਨੂੰ ਰੂਬਰੂ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।